ਹਾਂਜੀ, ਹੁਣ ਜਿਹੜੀ ਬਿਕਰਮ ਜੀਠੀਆ ਦੀ ਜੇਲ੍ਹ ਦੇ ਵਿੱਚੋਂ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਤਾਂ ਚੈਨਲ ਤੇ ਬਣੇ ਰਹੋ। ਜਿਹੜਾ ਕਿ ਬਈ ਬਿਕਰਮ ਮਜੀਠੀਏ ਨੇ ਜਿਹੜਾ ਬੈਰਕ ਬਦਲਣ ਬਾਰੇ ਕਹਿ ਦਿੱਤਾ ਗਿਆ ਤੇ ਜਿਹੜਾ ਕਹਿੰਦਾ ਇੱਕ ਪਾਸੇ ਵੀ ਮੈਨੂੰ ਇੱਥੇ ਗਰਮੀ ਲੱਗਦੀ ਹੈ, ਏਸੀ ਚਾਹੀਦਾ, ਤਾਂ ਮੈਨੂੰ ਇੱਕ ਵੀਆਈਪੀ ਬੰਦੇ ਵਾਂਗੂ ਰੱਖਿਆ ਜਾਵੇ ਜੇਲ੍ਹ ਦੇ ਵਿੱਚ। ਤਾਂ ਪਹਿਲਾਂ ਆਪਾਂ ਇੱਕ ਵੀਡੀਓ ਸੁਣਾਵਾਂਗੇ, ਚੈਨਲ ਤੇ ਬਣੇ ਰਹੋ, ਤਾਂ ਫਿਰ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
11-12 ਦਿਨ ਦੇ ਉਸ ਵਿਜੀਲੈਂਸ ਰਿਮਾਂਡ ਦੇ ਦੌਰਾਨ ਉਹਨਾਂ ਨੂੰ ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਗਏ। ਖਾਸ ਕਰਕੇ ਸਰਕਾਰੀ ਵਕੀਲਾਂ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਸਮੇਂ-ਸਮੇਂ ਤੇ ਕਿ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੀ ਪਤਨੀ ਐਮਐਲਏ ਗਨੀਵ ਕੌਰ ਮਜੀਠੀਆ ਦੇ ਨਾਮ ਤੇ ਕਿੱਥੇ-ਕਿੱਥੇ ਜਾਇਦਾਦ ਹੈ, ਚਾਹੇ ਹਿਮਾਚਲ ਹੋਵੇ, ਦਿੱਲੀ ਹੋਵੇ, ਗੋਰਖਪੁਰ ਯੂਪੀ ਹੋਵੇ ਜਾਂ ਫਿਰ ਉਹਨਾਂ ਦਾ ਹਲਕਾ ਆਪਣਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮਜੀਠਾ ਹੋਵੇ। ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਵੀ ਜਾ ਕੇ ਜਿਹੜੀ ਹੈ ਪੋਣ ਛਾਣ ਕੀਤੀ ਜਾ ਰਹੀ ਹੈ। ਪਰ ਨਿਆਂਇਕ ਹਿਰਾਸਤ ਵਿੱਚ ਵੀ ਇਸੇ ਦੇ ਦੌਰਾਨ ਭੇਜ ਦਿੱਤਾ ਗਿਆ ਔਰ 3 ਦਿਨਾਂ ਦਾ ਜਿਹੜਾ ਰਿਮਾਂਡ ਹੈ ਉਹ ਰਿਜ਼ਰਵ ਵਿਜੀਲੈਂਸ ਨੇ ਰੱਖ ਲਿਆ ਨਵੇਂ ਕਾਨੂੰਨ ਦੇ ਮੁਤਾਬਕ। ਔਰ ਉਸ ਤੋਂ ਬਾਅਦ ਜਦੋਂ 19 ਜੁਲਾਈ ਨੂੰ ਪੇਸ਼ ਕੀਤਾ ਜਾਣਾ ਹੈ, ਪਰ ਇਸ ਵਕਤ ਜਦੋਂ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਬਿਕਰਮ ਮਜੀਠੀਆ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਉਸ ਵਿੱਚ ਮੰਗ ਵੀ ਇਹੀ ਕੀਤੀ ਹੈ ਕਿ ਉਹਨਾਂ ਦੀ ਬੈਰਕ ਬਦਲੀ ਜਾਵੇ। ਉਹ ਬੈਰਕ ਕਿਉਂ ਬਦਲਵਾਉਣਾ ਚਾਹੁੰਦੇ ਨੇ? ਕਿ ਉਹਨਾਂ ਨੇ ਇਸ ਦੇ ਪਿੱਛੇ ਦਲੀਲ ਇਹ ਦਿੱਤੀ ਹੈ ਕਿ ਉਹ ਸਾਬਕਾ ਵਜ਼ੀਰ ਨੇ, ਵਿਧਾਇਕ ਰਹਿ ਚੁੱਕੇ ਨੇ, ਇਸ ਕਰਕੇ ਜੇਲ੍ਹਾਂ ਦੇ ਜਿਹੜੇ ਆਪਣੇ ਨਿਯਮ ਹੁੰਦੇ ਨੇ ਕਿ ਉਹਨਾਂ ਨੂੰ ਕਿਹੜੇ ਕੈਦੀਆਂ ਦੇ ਨਾਲ, ਕਿਹੜੇ ਹਵਾਲਾਤੀਆਂ ਦੇ ਨਾਲ ਰੱਖਿਆ ਜਾਣਾ ਚਾਹੀਦਾ ਹੈ। ਹੁਣ ਬਿਕਰਮ ਮਜੀਠੀਆ ਨੇ ਜਿਹੜੀ ਮੰਗ ਕੀਤੀ ਹੈ ਉਸ ਪਟੀਸ਼ਨ ਦੇ ਵਿੱਚ ਇਹੀ ਕਿਹਾ ਗਿਆ ਕਿ ਉਹਨਾਂ ਨੂੰ ਔਰੇਂਜ ਕੈਟਾਗਰੀ ਦੇ ਹੇਠ ਹੀ ਰੱਖਿਆ ਜਾਵੇ। ਆਮਦਨ ਤੋਂ ਵੱਧ ਜਾਇਦਾਦ ਬਣਾਏ ਜਾਣ ਵਾਲੇ ਕੇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨਿਊ ਨਾਭਾ ਜੇਲ੍ਹ ਦੇ ਵਿੱਚ ਇਸ ਵਕਤ ਬੰਦ ਨੇ। ਹੁਣ ਉਹਨਾਂ ਨੇ ਮੋਹਾਲੀ ਦੀ ਅਦਾਲਤ ਵਿੱਚ ਜਿਹੜੀ ਇੱਕ ਪਟੀਸ਼ਨ ਦਾਇਰ ਕੀਤੀ ਹੈ, ਉਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਦੀ ਆਪਣੀ ਜਿਹੜੀ ਪਟੀਸ਼ਨ ਹੈ ਬਦਲਵਾਉਣ ਦੀ ਖਾਤਰ ਹੀ ਇਹ ਕਦਮ ਚੁੱਕਿਆ ਗਿਆ ਹੈ। ਮਜੀਠੀਆ ਦਾ ਕਹਿਣਾ ਹੈ ਕਿ ਉਹ ਸਾਬਕਾ ਮੰਤਰੀ ਨੇ, ਵਿਧਾਇਕ ਰਹਿ ਚੁੱਕੇ ਨੇ, ਜਿਸ ਕਰਕੇ ਉਹਨਾਂ ਦੀ ਔਰੇਂਜ ਕੈਟਾਗਰੀ ਬਣਦੀ ਹੈ। ਇਸ ਦੇ ਲਈ ਉਹਨਾਂ ਨੂੰ ਉਹਨਾਂ ਕੈਦੀਆਂ ਤੋਂ ਅਲੱਗ ਰੱਖਿਆ ਜਾਣਾ ਚਾਹੀਦਾ ਹੈ ਜਿਹੜੇ ਅੰਡਰ ਟਰਾਇਲ ਨੇ ਤੇ ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਜੇਲ੍ਹ ਜੋ ਮੈਨੂਅਲ ਹੁੰਦੇ ਨੇ ਜਾਂ ਜੇਲ੍ਹਾਂ ਦੇ ਜਿਹੜੇ ਨਿਯਮ ਹੁੰਦੇ ਨੇ, ਉਹਨਾਂ ਦੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਮੰਗ ਰੱਖ ਦਿੱਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਇਸ ਪਟੀਸ਼ਨ ਦੀ ਸੁਣਵਾਈ ਕਰਦਿਆਂ ਹੋਇਆਂ ਸਰਕਾਰ ਨੂੰ ਨੋਟਿਸ ਵੀ ਕੱਢ ਦਿੱਤਾ ਹੈ, ਨੋਟਿਸ ਜਾਰੀ ਕੀਤਾ ਔਰ ਅਗਲੀ ਸੁਣਵਾਈ ਸੋਮਵਾਰ ਨੂੰ ਤੈਅ ਕੀਤੀ ਗਈ ਹੈ। ਫਿਲਹਾਲ ਮਜੀਠੀਆ 19 ਜੁਲਾਈ ਤੱਕ ਨਿਆਂਇਕ ਹਿਰਾਸਤ ਵਿੱਚ ਰੱਖੇ ਗਏ ਨੇ। ਹੁਣ ਸੋਮਵਾਰ ਨੂੰ ਸੁਣਵਾਈ ਹੋਣੀ ਹੈ, ਦੇਖਦੇ ਹਾਂ ਪੰਜਾਬ ਸਰਕਾਰ ਦੇ ਵੱਲੋਂ ਇਸ ਦਾ ਜਵਾਬ ਕੀ ਦਿੱਤਾ ਜਾਂਦਾ ਹੈ, ਕਿਉਂਕਿ ਪੰਜਾਬ ਸਰਕਾਰ ਦੇ
ਹਾਂਜੀ, ਇਹ ਜਿਹੜਾ ਕਿ ਬਿਕਰਮ ਮਜੀਠੀਆ ਦਾ ਬਾਈ ਖਬਰ ਤੁਸੀਂ ਸੁਣੀ ਲਈ ਹੈ, ਕੀ ਕਹਿਣਾਗਾ ਬਿਕਰਮ ਮਜੀਠੀਆ ਦਾ ਕਹਿਣਾ ਇਹ ਆ ਵੀ ਮੈਨੂੰ ਆਮ ਕੈਦੀਆਂ ਦੀ ਤਰ੍ਹਾਂ ਨਹੀਂ ਰੱਖਿਆ ਜਾਵੇ, ਜਿਹੜਾ ਇਹ ਕੈਦੀਆਂ 'ਚ ਨਾ ਰੱਖਿਆ ਜਾਵੇ, ਮੈਨੂੰ ਅਲੱਗ ਰੱਖਿਆ ਜਾਵੇ। ਪਹਿਲਾਂ ਤਾਂ ਇਹ ਦੱਸੋ, ਸਰਕਾਰ ਦਾ ਜੋ ਵੀ ਕਾਨੂੰਨ ਆ, ਚਾਹੇ ਕੋਈ ਲੀਡਰ, ਚਾਹੇ ਕੋਈ ਐਮਐਲਏ, ਕੋਈ ਵੀ ਆ, ਜੋ ਕੈਦੀ ਆ, ਜੋ ਇੱਕ ਮੁਜਰਮ ਆ, ਮੁਜਰਮ ਨੂੰ ਮੁਜਰਮ ਦੀ ਤਰ੍ਹਾਂ ਰੱਖਿਆ ਜਾਊਗਾ, ਨਾ ਕਿ ਕੋਈ ਉੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਕਿਸੇ ਦੇ ਰਿਸ਼ਤੇਦਾਰ ਆਏ ਆ, ਮੈਨੂੰ ਤਾਂ ਜੀ ਏਸੀ ਵਾਲੇ ਕਮਰੇ 'ਚ ਰੱਖੋ, ਮੈਨੂੰ ਇਹ ਬੈਰਕ 'ਚ ਬਦਲ ਦਿਓ। ਹਾਂ, ਮੰਨਦੇ ਆ ਬੈਰਕ ਜ਼ਰੂਰ ਬਦਲ ਸਕਦੇ ਆ, ਪਰ ਜੇਲ੍ਹ ਤਾਂ ਜੇਲ੍ਹ ਹੀ ਰਹੂਗੀ। ਇਹ ਨਹੀਂ ਹੈਗਾ ਵੀ ਤੁਹਾਨੂੰ ਉੱਥੇ ਹਾਈ ਕੁਆਲਿਟੀ ਦੇ ਕਮਰੇ 'ਚ ਤੁਹਾਡਾ ਫੈਸਿਲਿਟੀ ਦੇਖਣਗੇ। ਨਾ ਨਾ ਨਾ, ਮੁਜਰਮ ਮੁਜਰਮ ਆ, ਚਾਹੇ ਕੋਈ ਐਮਐਲਏ। ਪਰ ਇਹ ਬਈ ਹੁਣ ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਕੈਦੀ ਆ ਜਿਹੜੇ, ਜਿਹੜੇ ਕੈਦੀ ਆ ਕੈਦੀਆਂ ਵਾਂਗੂ ਰੱਖੇ ਜਾਣਗੇ। ਜੋ ਵੀ ਮੁਜਰਮ ਆ, ਜੇ ਬੈਰਕ ਜ਼ਰੂਰ ਬਦਲ ਸਕਦੇ। ਇਹ ਆਪਾਂ ਅਕਸਰ ਖਬਰਾਂ 'ਚ ਦੇਖਦੇ ਆਏ ਆ ਵੀ ਮੁਜਰਮ ਕੋਈ ਵੀ ਆ, ਕੈਦੀ ਨੂੰ ਉਧਰੋਂ ਉਧਰ ਹੀ ਕਰ ਦਿੰਦੇ ਆ। ਕਈ ਵਾਰੀ ਝਗੜੇ ਵੀ ਹੋ ਜਾਂਦੇ ਹੈਗੇ ਆਪਸ ਵਿੱਚ, ਨਹੀਂ ਵੀ ਬਣਦੀ ਬੈਰਕਾਂ ਦੇ ਵਿੱਚ ਕੈਦੀਆਂ ਦੀ ਆਪਸ ਵਿੱਚ, ਉਦੋਂ ਇਹ ਬੈਰਕ ਬਦਲ ਦਿੰਦੇ ਆ। ਪਰ ਜਿਹੜਾ ਇਹ ਕਹਿੰਦੇ ਵੀ ਮੈਨੂੰ ਇੱਕ ਅਲੱਗ ਤਰ੍ਹਾਂ ਦੀ ਰੱਖਿਆ ਜਾਵੇ, ਉਹ ਇਹ ਗਲਤਫਹਿਮੀ ਆ। ਜੋ ਵੀ ਜੇਲ੍ਹ ਦੇ ਵਿੱਚ ਵਗ ਗਿਆ, ਇੱਕ ਮੁਜਰਮ ਆ ਤਾਂ ਮੁਜਰਮ ਦੀ ਤਰ੍ਹਾਂ ਰੱਖਿਆ ਜਾਊ ਉਹਨੂੰ। ਜਿਵੇਂ ਹੁਣ ਬਿਕਰਮ ਮਜੀਠੀਏ ਦੇ ਤੁਸੀਂ ਖਬਰ ਸੁਣੀ ਲਈ ਆ, ਜਿਹਦੇ ਵਿੱਚ ਬਈ ਹੁਣ ਸੁਣਵਾਈ 19 ਤਰੀਕ ਦੀ ਰੱਖ ਦਿੱਤੀ ਗਈ ਆ। ਤੇ ਪਹਿਲੇ ਜੇ ਆਪਾਂ ਗੱਲ ਕਰੀਏ, ਪਹਿਲੇ ਦਿਨ 7 ਦਿਨ ਦਾ ਰਿਮਾਂਡ ਮਿਲਦਾ, ਬਾਅਦ ਦੇ ਵਿੱਚ 4 ਦਿਨਾਂ ਦਾ ਰਿਮਾਂਡ ਮਿਲਦਾ ਤੇ ਇਹਨਾਂ ਦੇ ਵਕੀਲਾਂ ਦੇ ਪੱਖ ਵੀ ਰੱਖੇ ਜਾਂਦੇ ਆ। ਜੇ ਗੱਲ ਕਰੀਏ ਨਾਲ ਨਾਲ 540 ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਇਹਦੇ ਦੋਸ਼ ਲੱਗਦੇ ਆ। ਤੇ ਜੇ ਗੱਲ ਕਰੀਏ ਇਹਨਾਂ ਦੀ ਪਤਨੀ ਦੇ ਨਾਂ ਤੇ ਕਿੰਨੀ ਕੁ ਪ੍ਰਾਪਰਟੀ, ਕਿੰਨੇ ਉਹਦੇ ਤੇ, ਜੇ ਗੱਲ ਕਰੀਏ ਸ਼ਿਮਲੇ ਹਿਮਾਚਲ ਦੇ ਵਿੱਚ ਤੇ ਨਾਲ ਨਾਲ ਹੋਰ ਕਈ ਜਗ੍ਹਾ ਤੇ ਇਹਦੇ ਦੱਸਿਆ ਗਿਆ ਵੀ ਇਹਦੇ ਨਾਂ ਤੇ ਜੋ ਕਈ ਏਕੜ ਜ਼ਮੀਨ ਆ ਹਿਮਾਚਲ ਦੇ ਵਿੱਚ। ਤਾਂ ਹੁਣ ਬਈ ਦੇਖਣਾ ਇਹ ਬਣਦਾ ਵੀ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਬਿਕਰਮ ਮਜੀਠੀਏ ਤੇ ਜਿਹੜਾ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੁੰਦਾ। ਸੀਐਮ ਭਗਵੰਤ ਮਾਨ ਦਾ ਕਹਿਣਾ ਇਹ ਆ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਬਿਕਰਮ ਮਜੀਠੀਆ ਹੀ ਆ, ਤੇ ਜਿਹਦੇ ਵਿੱਚ ਬਈ ਹੁਣ ਇੱਕ ਐਕਸ਼ਨ ਹੋ ਜਾਂਦਾ ਤੇ ਬਾਅਦ ਦੇ ਵਿੱਚ ਇਹਦੇ ਤੇ ਹੁਣ ਹਰ ਰੋਜ਼ ਦੀਆਂ ਖਬਰਾਂ, ਜਿਵੇਂ ਆਪਾਂ ਸੁਣਦੇ ਹਾਂ ਖਬਰ ਹਾਈਲਾਈਟ ਮੁੱਦਾ ਬਣ ਚੁੱਕੀ, ਜਿਹਦੇ ਵਿੱਚ ਹਰ ਰੋਜ਼ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ। ਅੱਜ ਜੀ ਬਿਕਰਮ ਮਜੀਠੀਆ ਜੀ ਉਹ ਕਹਿ ਰਿਹਾ ਮੈਨੂੰ ਗਰਮੀ ਲੱਗਦੀ ਹੈ ਜੀ, ਮੈਨੂੰ ਏਸੀ ਦਿਓ ਜੀ, ਮੈਨੂੰ ਜੀ ਮਾਫ ਕਰ ਦਿੱਤਾ ਜਾਵੇ। ਇੱਕ ਪਾਸੇ ਕਹਿ ਦਿੰਦੇ ਆ, ਜਿਵੇਂ ਕੱਲ੍ਹ ਦੇ ਖਬਰ ਸੀ ਜਿਹੜੀ ਕੱਲ੍ਹ ਦੀ, ਉਹਨਾਂ ਦੇ ਵਕੀਲ ਦਾ ਬਿਆਨ ਇਹ ਸੀ ਵੀ ਬਿਕਰਮ ਮਜੀਠੀਆ ਕਹਿ ਰਿਹਾ ਮੈਂ ਚੜ੍ਹਦੀ ਕਲਾ ਦੇ ਵਿੱਚ ਆ, ਤੇ ਚੜ੍ਹਦੀ ਕਲਾ ਦਾ ਸੁਨੇਹਾ ਜਿਹੜਾ ਬਾਹਰ ਆਪਣੇ ਪਰਿਵਾਰ ਨੂੰ ਵੀ ਦੇ ਦਿੱਤਾ ਗਿਆ, ਮੀਡੀਆ ਦੇ ਵਿੱਚ ਵੀ ਆ ਗਿਆ। ਤੇ ਪਰ ਇਹ ਜੋ ਅੰਦਰਲੀਆਂ ਗੱਲਾਂ ਬਈ ਹੁਣ ਜਿਹੜੇ ਵਕੀਲ ਦਾ ਕਹਿਣਾ ਤਾਂ ਇਹ ਆ ਵੀ ਜਿਹੜੇ ਲੋਕ ਐਵੇਂ ਅਫਵਾਹਾਂ ਉਡਾ ਰਹੇ ਸੀ, ਬਿਕਰਮ ਮਜੀਠੀਆ ਇਹ ਕਹਿ ਰਿਹਾ ਜੀ ਮੈਨੂੰ ਮਾਫ ਕਰ ਦਿੱਤਾ ਜਾਵੇ ਜੀ, ਮੈਨੂੰ ਏਸੀ ਦਿਓ ਜੀ, ਜੇਲ੍ਹ 'ਚ ਮੈਂ ਤਾਂ ਜੀ ਗਰਮੀ ਲੱਗਦੀ ਹੈ ਜੀ। ਪਰ ਅੱਜ ਦੀ ਖਬਰ ਇੱਕ ਹੋਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿਹਾ ਗਾ ਵੀ ਬਿਕਰਮ ਮਜੀਠੀਆ ਕਹਿ ਰਿਹਾ ਮੈਨੂੰ ਬੈਰਕ ਬਦਲ ਦਿਓ। ਹੁਣ ਬੈਰਕ ਅੰਦਰ ਕੋਈ ਕੈਦੀਆਂ ਨਾਲ ਝਗੜਾ ਹੋਇਆ ਜਾਂ ਕੀ ਗੱਲਬਾਤ ਆ, ਇਹ ਹਜੇ ਸਾਹਮਣੇ ਆਉਣੀ ਬਾਕੀ ਆ। ਹਾਈ ਕੋਰਟ ਨੇ ਅੱਗੇ ਦਾ ਮਾਮਲਾ ਜਿਹੜਾ 19 ਤਰੀਕ ਨੂੰ ਰੱਖ ਦਿੱਤਾ ਗਿਆ। ਉਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਅੱਗੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜਾ ਅੱਜ ਦਾ ਟੌਪਿਕ ਆ, ਤੇ ਜਿਹੜਾ ਬਈ ਅੱਜ ਤੱਕ ਦੀਆਂ ਖਬਰਾਂ ਇਹੀ ਆ ਵੀ ਬਿਕਰਮ ਮਜੀਠੀਏ ਦੇ ਕੱਲ੍ਹ ਦੇ ਬਿਆਨ ਸੀ ਉਹਨਾਂ ਦੇ ਵਕੀਲ ਦੇ, ਵੀ ਬਿਕਰਮ ਜੀਠੀਆ ਕਹਿ ਰਿਹਾ ਹੁੰਦਾ ਵੀ ਕਹਿ ਰਿਹਾ ਮੈਂ ਚੜ੍ਹਦੀ ਕਲਾਂ ਦੇ ਵਿੱਚ ਆ, ਬਾਹਰ ਸੁਨੇਹਾ ਭੇਜਿਆ ਜਾਂਦਾ ਉਹਦੇ ਪਰਿਵਾਰ ਨੂੰ ਤੇ ਮੀਡੀਆ ਵਿੱਚ ਵੀ ਖਬਰਾਂ ਆ ਜਾਂਦੀਆਂ। ਪਰ ਜਿਹੜਾ ਹੁਣ ਦੀ ਅਪਡੇਟ ਇੱਕ ਹੋਰ ਸਾਹਮਣੇ ਆ ਗਈ, ਇਹਦੇ ਵਿੱਚ ਇਹ ਕਿਹਾ ਜਾਂਦਾ ਵੀ ਅੱਜ ਬਿਕਰਮ ਜੀਠੀਆ ਕਹਿ ਰਿਹਾ ਮੈਨੂੰ ਬੈਰਕ ਬਦਲ ਦਿੱਤੀ ਜਾਵੇ। ਹੁਣ ਇਹ ਮਾਮਲੇ ਪੂਰੇ 19 ਤਰੀਕ ਨੂੰ ਸਾਹਮਣੇ ਆਉਣਗੇ, ਅੱਗੇ ਦੇ ਮਾਮਲੇ ਕੀ ਰਹਿਣਗੇ। ਜੇ ਗੱਲ ਕਰੀਏ ਰਿਮਾਂਡ ਦੀ, ਪਹਿਲਾਂ 7 ਦਿਨਾਂ ਦਾ ਮਿਲਦਾ, ਬਾਅਦ ਦੇ ਵਿੱਚ 4 ਦਿਨਾਂ ਦਾ, ਤੇ ਅੱਗੇ ਦੀਆਂ ਖਬਰਾਂ ਦੇ ਵਿੱਚ ਕੀ ਰਹੂਗਾ। ਤਾਂ ਬਈ ਮਾਮਲੇ ਹਰ ਰੋਜ਼ ਦੇ ਬਦਲਦੇ ਰਹਿੰਦੇ ਆ, ਕਦੇ ਖਬਰ ਕਿਵੇਂ ਆ ਗਈ, ਕਦੇ ਕਿਵੇਂ ਆ ਗਈ ਬਿਕਰਮ ਮਜੀਠੀਏ ਨੂੰ। ਪਰ ਹੁਣ ਪੂਰਾ ਮਾਮਲਾ ਕੋਰਟ ਹੀ ਦੱਸੂ। 19 ਤਰੀਕ ਨੂੰ ਸੁਣਵਾਈ ਫੇਰ ਹੋਣ ਜਾ ਰਹੀ ਹੈ ਬਿਕਰਮ ਮਜੀਠੀਏ ਦੀ, ਤੇ ਉਦੋਂ ਜਦੋਂ ਖਬਰ ਤੁਰੰਤ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ ਜਦੋਂ ਆਈ ਵੀ ਬਿਕਰਮ ਮਜੀਠੀਏ ਦੇ ਮਾਮਲੇ 'ਚ ਅੱਗੇ ਦੇ ਮਾਮਲੇ ਕੀ ਰਹਿਣਗੇ। ਤੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।